ਲੋ ਜੀ, ਆਪਾਂ ਪਹੁੰਚ ਗਏ Moonak ਸ਼ਹਿਰ ਦੇ ਅੰਦਰ ਤੇ ਬਾਲਾਜੀ ਮੋਬਾਈਲ ਰਿਪੇਅਰ ਦੇ। ਤੁਹਾਨੂੰ ਇੱਕ ਵਾਰ ਲੋਕੇਸ਼ਨ ਕਨਫਰਮ ਕਰਾ ਦਿੰਦਾ। ਆਪਾਂ ਦੇਖੋ, ਇੱਧਰ ਦੇਖ ਸਕਦੇ ਹੋ, ਇਹ ਟੋਹਾਣਾ ਰੋਡ ਤੇ ਇਹ ਹੈ ਪਾਤੜਾਂ ਰੋਡ। ਬਿਲਕੁਲ ਇਹ ਪਾਤੜਾਂ ਰੋਡ ਤੇ ਖੜੇ ਆ ਆਪਾਂ ਤੇ ਬਾਲਾਜੀ ਮੋਬਾਈਲ ਰਿਪੇਅਰਿੰਗ। ਆਜੋ, ਬਾਈ ਨਾਲ ਕਰਦੇ ਆ ਗੱਲਬਾਤ। ਤੇ ਬਾਈ ਨੇ ਆਫਰ ਲਾਏ ਹੋਏ ਨੇ ਬਹੁਤ ਤਕੜੇ ਤਕੜੇ। ਆਫਰ ਕੀ ਲਾਇਆ ਹੋਇਆ? ਕਿਸੇ ਵੀ ਮੋਬਾਈਲ ਦੀ ਟੱਚ ਸਕਰੀਨ ਪਵਾਉਣੀ ਹੋਵੇ ਬਾਜ਼ਾਰ 'ਚ ਐਂਡਰੋਇਡ, ਇੱਧਰ ਆ ਸ਼ੈਲੀ, ਐਂਡਰੋਇਡ ਜੇ ਬਾਜ਼ਾਰ 'ਚ 1000 ਰੁਪਏ ਰੇਟ, ਬਾਈ ਤੋਂ 800 'ਚ ਪਵਾ ਕੇ ਲੈ ਜਾਓ। ਜਿਹੜੀ ਟੱਚ ਦਾ ਬਾਜ਼ਾਰ 'ਚ ਰੇਟ 800 ਰੁਪਏ, ਬਾਈ ਤੋਂ 600 ਰੁਪਏ ਪਵਾ ਕੇ ਲੈ ਜਾਓ। ਬਾਈ, ਇਹੀ ਗੱਲ ਹੈ? ਆ ਗਏ, ਆ ਗਏ ਸ਼ੈਲੀ ਜੀ। ਮੈਂ ਸੋਚਿਆ ਉਧਰ ਹੈ। ਆ ਜਾਓ, ਇੱਧਰ ਆ ਜਾਓ। ਬਾਈ, ਕੀ ਆਫਰ ਲਾਏ ਹੋਏ ਨੇ ਟੱਚਾਂ ਦੇ, ਪਹਿਲਾਂ ਇਹ ਦੱਸ।
ਆਫਰ ਤਾਂ ਵੀਰੇ ਐਵੇਂ ਹੈ।
ਹਾਂ ਜੀ।
ਜਿਹੜੀ ਟੱਚਾਂ ਦੇ ਬਾਜ਼ਾਰ ਦੇ ਵਿੱਚ 700-800 ਰੁਪਏ ਲੈਂਦੇ ਨੇ, ਆਪਣੇ ਲਵੇ 350 ਰੁਪਏ ਦੀ ਟੱਚ ਪਵਾ ਕੇ ਲੈ ਜਾਓ।
ਠੀਕ ਹੈ। 1000 ਰੁਪਏ ਵਾਲੀ 350 ਰੁਪਏ ਦੀ?
350।
ਲੈ ਬਈ, ਸ਼ੈਲੀ ਬਾਈ ਨੇ ਵੱਡਾ ਧਮਾਕਾ ਕਰਤਾ Moonak.
ਜਿਵੇਂ ਐਂਡਰੋਇਡ ਫੋਨ ਆ ਗਏ, Realme 5, C2, ਜਿੰਨੇ ਵੀ ਐਂਡਰੋਇਡ ਫੋਨ ਹੈ, ਸਾਰਿਆਂ ਦੀ 350 ਰੁਪਏ ਦੀ ਟੱਚ ਪਵਾ ਕੇ।
ਟੱਚ, ਪੱਕੀ ਗੱਲ ਹੈ? ਦੇਖ ਲੈ ਕਦੇ।
ਫੋਲਡਰ ਦੇ ਵਿੱਚ ਦਿੱਲੀ ਤੋਂ 100 ਰੁਪਿਆ ਪਲੱਸ ਚ ਲੈ ਜਾਓ।
ਜੇ ਦਿੱਲੀ ਤੋਂ ਮੰਨ ਲੈ 300 ਦੀ ਆਂਦੀ ਹੈ।
ਦਿੱਲੀ ਤੋਂ ਹੁਣ ਮੰਨ ਕੇ ਚੱਲੋ, ਜਿਵੇਂ C2 ਹੈ, Realme 5 ਹੈ, C3 ਹੈ, ਇਹਨਾਂ ਦੇ ਫੋਲਡਰ ਨੇ 600 ਰੁਪਏ ਦੇ, 700 700 ਦੇ ਪਵਾ ਕੇ ਦੇ।
ਉਹੀ ਕਹਿ ਰਿਹਾ ਮੈਂ ਵੀ ਦਿੱਲੀ ਜੇ 500 ਦਾ ਰੇਟ ਹੈ, ਤੂੰ ਪਵਾ ਕੇ 600 ਰੁਪਏ ਚ ਦੇ ਦੇਗਾ। ਔਰ ਬਾਜ਼ਾਰ 'ਚ ਕੀ ਰੇਟ ਲੈਂਦੇ ਨੇ ਉਹਦਾ?
ਬਾਹਰ ਬਾਜ਼ਾਰ 'ਚ ਵੀਰੇ 12-1200 ਰੁਪਏ ਲੈ।
ਲੈ ਬਾਈ, ਬਾਈ ਨੇ, ਸ਼ੈਲੀ ਨੇ ਧਮਾਕਾ ਕਰਤਾ। ਲੋਕੇਸ਼ਨ ਫੇਰ ਕਨਫਰਮ ਕਰਾ ਰਹੇ ਆਪਾਂ, Moonak ਸ਼ਹਿਰ, ਟੋਹਾਣੇ ਬੈਰੀਅਲ ਦੇ ਬਿਲਕੁਲ ਨਜ਼ਦੀਕ ਤੇ ਖੜੇ ਆ ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ। ਟੱਚਾਂ ਬਾਰੇ ਦਿੱਕਤ ਨਾ ਲਓ, ਟੱਚਾਂ ਦਾ ਬਾਈ ਕੋਲੇ ਫੁੱਲ ਸਟਾਕ ਹੈ, ਔਨ ਰਨਿੰਗ ਰਹਿੰਦਾ। ਇਸ ਤੋਂ ਇਲਾਵਾ ਬਾਈ ਦੀ ਇੱਕ ਜਾਖਲ ਵੀ ਸ਼ੋਪ ਹੈ। ਜਿਹੜੀ ਮਰਜ਼ੀ ਟੱਚ ਜਿਹੜੇ ਮਰਜ਼ੀ ਫੋਨ ਦੀ ਆ ਕੇ ਪਵਾ ਕੇ ਲੈ ਜਾਓ ਸ਼ੈਲੀ ਬਾਈ ਤੋਂ। Moonak ਸ਼ਹਿਰ, ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਕੋਲੇ, ਜਲਦੀ ਜਲਦੀ ਆ ਜਾਓ।